ਆਹ ਹੁੰਦਾ ਦੋਸਤੋ ਲੱਕੜ ਦਾ ਮੁੰਡਾ। ਤੁਹਾਡਾ ਕਿਹੜਾ ਦੋਸਤ ਤੁਹਾਨੂੰ ਹਰ ਗੱਲ ਤੇ ਲੱਕੜ ਦੇ ਮੁੰਡੇ ਦਿੰਦਾ? ਵੀਡੀਓ ਸ਼ੇਅਰ ਕਰਕੇ ਉਹਨੂੰ ਸੈਂਡ ਕਰ ਦਿਓ। ਨਾ ਤਾਂ ਕਹਿੰਦੇ ਇਹ ਰੋਂਦਾ, ਨਾ ਹੱਸਦਾ, ਨਾ ਦੁੱਧ ਚੁੰਗਦਾ ਹੈਗਾ, ਬਸ ਇੱਕ ਲੱਕੜ ਦਾ ਮੁੰਡਾ ਦੇ ਦਿੰਦਾ ਅਗਲਾ। ਦੋ ਹਜ਼ਾਰ ਸਤਾਈ ਚ ਵੋਟਾਂ ਆਉਣ ਵਾਲੀਆਂ ਨੇ, ਲੀਡਰ ਹੁਣ ਤੋਂ ਲਾ ਕੇ ਲੱਕੜ ਦੇ ਮੁੰਡੇ ਦੇਣ। ਤੇ ਅੱਜ ਦੀ ਡੇਟ 'ਚ ਸਭ ਤੋਂ ਵੱਧ ਲੱਕੜ ਦੇ ਮੁੰਡੇ ਕਿਹੜਾ ਦਿੰਦਾ, ਫਿਰ ਉਹਨੂੰ ਵੀ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ ਤੇ ਉਹਨੂੰ ਪਤਾ ਲੱਗੇ ਵੀ ਹਾਂਜੀ ਮੈਂ ਲੱਕੜ ਦੇ ਮੁੰਡੇ ਦੇ ਰਿਹਾ, ਲੋਕਾਂ ਨੂੰ ਮੇਰੀ ਪਰਖ ਆ ਗਈ ਵੀ ਅਗਲੇ ਦੋ ਹਜ਼ਾਰ ਸਤਾਈ 'ਚ ਮੇਰਾ ਭਾਂਡਾ ਸਾਫ਼ ਕਰਨਗੇ। ਤੇ ਇਸ ਤੋਂ ਇਲਾਵਾ ਆ ਗਿਆ ਲੱਕੜ ਦੇ ਟੈਲੀਫੋਨ। ਜਿਵੇਂ ਆਹ ਟਰੈਕਟਰ ਨਾ ਚੱਪਲਾਂ ਤੋਂ ਬਣਾਏ ਹੋਏ ਨੇ, ਹੂ ਬੂ ਲੱਗਦਾ ਨਾ ਜਮਾ ਅੱਠ ਸੌ ਪਚਵੰਜਾ। ਆਹ ਆਹ ਦੇਖੋ ਜੀ, ਆਹ ਪ੍ਰੀਤ ਆ ਗਿਆ। ਹਰੇਕ ਤਰ੍ਹਾਂ ਦੇ ਟਰੈਕਟਰ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਆਹ ਜਿਵੇਂ ਬਾਹਲਾ ਪੁਰਾਣਾ ਮਾਡਲ ਆ ਗਿਆ, ਉਹ ਦੇਖੋ ਉਹ ਟਰੈਕਟਰ ਆ ਗਿਆ, ਜਮਾ ਸੇਮ ਉਹੋ ਜਿਹੇ ਬਣਾਏ ਪਏ ਨੇ। ਤੇ ਇਹ ਬਣਾਏ ਕਿਹਨੇ ਨੇ? ਬਾਈ ਹੋਰਾਂ ਨੇ, ਗੁਰਮੀਤ ਬਾਈ ਨੇ। ਬਾਈ ਬਹੁਤ ਘੈਂਟ ਕੰਮ ਆ ਤੁਹਾਡਾ।
ਬਹੁਤ ਬਹੁਤ ਧੰਨਵਾਦ ਸਰ।
ਜੇ ਤੁਸੀਂ ਵੀ ਇਹ ਚੀਜ਼ਾਂ ਦੇਖਣੀਆਂ ਨੇ, ਇੱਕ ਵਾਰ ਆਪਣੇ ਪਰਿਵਾਰ ਨੂੰ ਜ਼ਰੂਰ ਦਿਖਾ ਕੇ ਲਿਜਾਇਓ। ਆਹ ਵੇਖੋ ਕਿੰਨੀਆਂ ਕਿੰਨੀਆਂ ਘੈਂਟ ਚੀਜ਼ਾਂ। ਆਹ ਜਿਵੇਂ ਜੀ ਦੁੱਧ ਰੜਕਦੇ ਹੁੰਦੇ ਆ ਉਹ ਚੀਜ਼ ਆ ਗਈ, ਆਹ ਗੋਲਕ ਆ ਗਏ, ਆਹ ਨਿੰਮ ਦੇ ਘੋਟਨੇ ਆ ਗਏ, ਹੋਰ ਬਹੁਤ ਚੀਜ਼ਾਂ ਪਈਆਂ ਨੇ। ਸ਼ੇਅਰ ਕਰ ਦਿਓ ਬੰਦੇ ਦੇ ਹੱਥਾਂ ਦੀ ਮਿਹਨਤ ਨੂੰ ਤੇ ਪੇਜ ਨੂੰ ਵੀ ਦੋਸਤੋ ਜ਼ਰੂਰ ਜ਼ਰੂਰ ਫੋਲੋ ਕਰ ਲਿਓ।